ਜੋ ਲੜਦੇ ਗੁਰ ਕੀ ਫੌਜ ਕਹਾਉਂਦੇ ਨੇ, ਦੀਨ ਕੇ ਹੇਤ ਜੋ ਲੜਦੇ ਗੁਰ ਕੀ ਜ਼ਾਲਿਮ ਨੂੰ ਛੱਡਦਾ ਨਹੀਂ ਓਏ, ਭੁੱਖਾ ਬਸ ਪਿਆਰਾਂ ਦਾ। ਚੁੱਕੀ ਹੈ ਅੱਤ ਜਿਨ੍ਹਾਂ ਨੇ, ਉਹਨਾਂ ਨੂੰ ਢਾਉਂਦੇ ਨੇ, ਵੈਰੀ ਨੂੰ ਸੋਧਾ। ਵੈਰੀ ਨੂੰ ਸੋਧਾ ਲਾਉਣ।
ਜੋ ਲੜਦੇ।
ਤੇ ਅਸੀਂ ਆਮ ਸੰਗਤ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਬੱਚੇ ਆ, ਇਹ ਨਸ਼ਿਆਂ ਤੋਂ ਦੂਰ ਰਹਿਣ। ਇੱਦਾਂ ਦੇ ਜਿਹੜੇ ਨਗਰ ਕੀਰਤਨ ਲੰਘਦੇ ਆ, ਜਿਵੇਂ ਕਿ ਆਪਾਂ ਅੱਜ ਕੀ ਨਗਰ ਕੀਰਤਨ ਦੀ ਤਿਆਰੀ ਕੀਤੀ ਆ, ਲੰਗਰ ਲਾਏ ਆ, ਇੱਦਾਂ ਨੌਜਵਾਨਾਂ ਨੂੰ ਵਿੱਚ ਲੈ ਕੇ ਤੇ ਸਾਰਿਆਂ ਨੂੰ ਇਹ ਸਹਿਯੋਗ ਕਰਨਾ ਚਾਹੀਦਾ ਵਾ, ਕਿਉਂਕਿ ਬੱਚੇ ਜਿਹੜੇ ਆ ਇਹ ਦੇਖ ਕੇ ਇਹ ਬੜੇ ਪ੍ਰੇਰਿਤ ਹੁੰਦੇ ਆ। ਜਿਹੜਾ ਗੱਤਕਾ ਵਾ ਇਹ ਬਹੁਤ ਵਧੀਆ ਚੀਜ਼ ਆ। ਇਹ ਸਾਡੀ ਜਿਹੜੀ ਆ ਇਹ ਦੂਜੀ ਆ ਜਿਹੜੀ ਸਭ ਤੋਂ ਵਧੀਆ ਚੀਜ਼ ਆ ਜਿਹੜੀ ਬੱਚਿਆਂ ਨੂੰ ਇਹ ਆਪਣੇ ਪਿਛੋਕੜ ਨਾਲ ਜੋੜਦੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸਮੁੱਚੀ ਸੰਗਤ ਨੂੰ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਸੋ ਹੱਥ ਜੋੜ ਕੇ ਸਾਡੀ ਬੇਨਤੀ ਆ ਵੀ ਇਸ ਵੇਲੇ ਜਿਹੜਾ ਛੇਵਾਂ ਦਰਿਆ ਪੰਜਾਬ 'ਚ ਨਸ਼ਿਆਂ ਦਾ ਵਗਣ ਡਿਆ ਜੀ, ਆਪਣੇ ਬੱਚਿਆਂ ਨੂੰ ਚੰਗੀ ਰੁਚੀ ਵਾਲੇ ਪਾਸੇ ਲਾਓ। ਜੇ ਸੇਵਾ ਕਰਦੇ ਜੇ ਸੇਵਾ 'ਚ ਲਾਓ ਤੇ ਆਪੇ ਉਹਨਾਂ ਦਾ ਧਿਆਨ ਸੇਵਾ ਵਾਲੇ ਪਾਸੇ ਆਊਗਾ। ਇੱਕ ਨਿੱਕੀ ਜਿਹੀ ਬੇਨਤੀ ਹੈ ਜੀ, ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ। ਇਹ ਮਾਵਾਂ ਕੀ ਕਰਦੀਆਂ ਵੀ ਨਿੱਕੇ ਨਿੱਕੇ ਬੱਚਿਆਂ ਨੇ ਹੱਥਾਂ 'ਚ ਮੋਬਾਈਲ ਫੜਾਏ ਆ ਤੇ ਜੀ ਉਹ ਮੋਬਾਈਲ ਵੇਂਹਦਾ ਆ ਤੇ ਰੋਟੀ ਖਾਂਦਾ ਆ, ਨਹੀਂ ਤੇ ਰੋਟੀ ਨਹੀਂ ਖਾਂਦਾ। ਤੁਸੀਂ ਆਪ ਗਿਝਾਉਂਦੇ ਜੇ। ਇੱਕ ਛੋਟਾ ਜਿਹਾ ਬੱਚਾ ਭਾਵੇਂ ਇਨਸਾਨ ਦਾ ਭਾਵੇਂ ਜਾਨਵਰ ਦਾ, ਜਿੱਦਾਂ ਗਿਝਾਓਗੇ ਉਦਾਂ ਹੀ ਗਿੱਝ ਜਾਂਦਾ। ਆਪਣੇ ਘਰ 'ਚ ਹੀ ਇੱਕ ਮਾਸਟਰ ਜਿਹੜੀ ਮਾਂ ਹੁੰਦੀ ਆ, ਸਭ ਤੋਂ ਵੱਡਾ ਉਸਤਾਦ ਮਾਂ ਆ ਜੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਬੱਚਿਆਂ ਨੂੰ ਚੰਗੇ ਪਾਸੇ ਲਾਓ ਜੀ, ਗੁਰੂ ਦੇ ਨਾਮ ਨਾਲ ਜੋੜੋ, ਗੁਰੂ ਵਾਲੇ ਬਣਾਓ ਜੀ। ਵਾਹਿਗੁਰੂ ਫਤਿਹ।